ਸਾਰਿਆਂ ਨੂੰ ਜੈ ਮਸੀਹ ਕੀ। ਤੁਸੀਂ ਜਾਣਦੇ ਹੋ ਕਿ ਭਾਰਤੀ ਈਸਾਈ 90% ਨਰਕ ਵਿੱਚ ਜਾ ਰਹੇ ਨੇ। ਕਿਉਂ? ਕਿਉਂਕਿ ਪਵਿੱਤਰ ਆਤਮਾ ਦਾ ਮਜ਼ਾਕ ਉਡਾਇਆ, ਅਨਿਆ ਭਾਸ਼ਾ ਦਾ ਮਜ਼ਾਕ ਉਡਾਇਆ, ਸਟੇਜ ਤੇ ਉਡਾਇਆ ਜਾਂਦਾ। ਵੱਡੇ ਵੱਡੇ ਸੀਨੀਅਰ ਪਾਸਟਰ ਇਸ ਚੀਜ਼ ਨੂੰ ਕਰ ਰਹੇ ਨੇ, ਬੜ੍ਹੋਤਰੀ ਦੇ ਰਹੇ ਨੇ, ਰੋਂਗ ਸਿੱਖਿਆ ਨੂੰ ਦੇ ਰਹੇ ਨੇ। ਇਹ ਕਦੇ ਵੀ ਸਵਰਗ ਦੇ ਵਿੱਚ ਨਾ ਤਾਂ ਤੁਹਾਨੂੰ ਲਿਜਾ ਸਕਦੇ ਨੇ, ਨਾ ਆਪ ਜਾ ਸਕਦੇ ਨੇ, ਕਿਉਂਕਿ ਬਾਈਬਲ ਦੇ ਵਿੱਚ ਲਿਖਿਆ, ਪਵਿੱਤਰ ਆਤਮਾ ਦੇ ਖਿਲਾਫ ਜੇ ਕੋਈ ਬੋਲਦਾ, ਉਹਨੂੰ ਕਦੇ ਵੀ ਮਾਫ ਨਹੀਂ ਕੀਤਾ ਜਾਊਗਾ। ਪਾਸਟਰ ਪਾਸਟਰ ਦੀ ਨਹੀਂ ਬਣਦੀ। ਐਸੋਸੀਏਸ਼ਨ ਜਿੰਨੀਆਂ ਮਰਜ਼ੀ ਬਣਾ ਲਓ, ਵੱਡੀਆਂ ਵੱਡੀਆਂ ਐਸੋਸੀਏਸ਼ਨ ਬਣਾ ਲਓ, ਉਹ ਕਹਿੰਦਾ ਮੇਰੀ ਸੰਸਥਾ ਅਲੱਗ ਹੈ, ਉਹਦੀ ਸੰਸਥਾ ਅਲੱਗ ਹੈ ਜੀ। ਕਦੇ ਵੀ ਇੱਕ ਦੂਜੇ ਦੇ ਨਾਲ ਮੇਲ ਮਿਲਾਪ ਨਹੀਂ ਕਰਨਗੇ। ਉੱਠ ਕੇ ਇਹ ਬਾਅਦ ਚ ਨਿੰਦਿਆ, ਚੁਗਲੀ, ਵੈਰ ਵਿਰੋਧ ਪੱਕਾ ਕਰਦੇ ਨੇ। ਔਰ ਵਿਸ਼ਵਾਸੀ ਵਿਸ਼ਵਾਸੀਆਂ ਦੀ ਨਹੀਂ ਬਣਦੀ। ਉਹ ਕਹਿੰਦਾ ਮੈਂ ਉਸ ਚਰਚ ਦਾ, ਉਹ ਕਹਿੰਦਾ ਮੈਂ ਇਸ ਚਰਚ ਦਾ, ਸਾਡੀ ਚਰਚ ਤਾਂ ਬੜੀ ਪਾਵਰਫੁੱਲ ਆ, ਹਾਥੀ ਕਲੀਸਿਆ ਆ, ਇਹਨਾਂ ਦੀ ਤਾਂ ਕਛੂਆ ਕਲੀਸਿਆ ਆ, ਛੋਟੀ ਕਲੀਸਿਆ ਆ, ਉਹਨਾਂ ਦੀ ਨਹੀਂ ਬਣਦੀ। ਬਾਈਬਲ ਦੇ ਵਿੱਚ ਤਾਂ ਖਾਸ ਕਰਕੇ ਲਿਖਿਆ, ਆਪਣੇ ਪੜੋਸੀ ਨੂੰ ਆਪਣੇ ਸਮਾਨ ਪਿਆਰ ਕਰੋ। ਪ੍ਰਭੂ ਯੀਸ਼ੂ ਮਸੀਹ ਨੇ 10 ਆਗਿਆ ਨੂੰ ਦੋ ਆਗਿਆ ਵਿੱਚ ਬਦਲ ਦਿੱਤਾ। ਪਹਿਲਾਂ ਆਪਣੇ ਬੁੱਧੀ ਨਾਲ, ਆਪਣੇ ਦਿਲ ਨਾਲ, ਆਪਣੇ ਜ਼ੋਰ ਨਾਲ ਪਰਮੇਸ਼ਰ ਨੂੰ ਪਿਆਰ ਕਰ। ਦੂਸਰੀ ਆਗਿਆ, ਆਪਣੇ ਪੜੋਸੀ ਨੂੰ ਆਪਣੇ ਸਮਾਨ ਪਿਆਰ ਕਰ। ਇਹ ਕਦੇ ਵੀ ਪ੍ਰਭੂ ਯੀਸ਼ੂ ਮਸੀਹ ਦੀ ਆਗਿਆ ਨੂੰ ਨਹੀਂ ਮੰਨਦੇ। ਇਹ ਕਦੇ ਵੀ ਲੋਕ ਸਵਰਗ ਵਿੱਚ ਨਹੀਂ ਜਾਣਗੇ ਮੇਰੇ ਭੈਣ ਭਰਾਵੋ। ਸਾਫ਼ ਕਹਿ ਦਿੱਤਾ ਪ੍ਰਭੂ ਯੀਸ਼ੂ ਮਸੀਹ ਨੇ, ਕਹਿੰਦਾ ਮੈਂ ਤੁਹਾਨੂੰ ਨਹੀਂ ਜਾਣਦਾ ਕੁਕਰਮੀ, ਤੁਸੀਂ ਕੀ ਕਰਿਆ? ਤੁਸੀਂ ਮੋਜਜ਼ੇ ਕਰੇ, ਤੁਸੀਂ ਮੁਰਦੇ ਜਿੰਦਾ ਕੀਤੇ, ਤੁਸੀਂ ਲੰਗੜੇ ਚਲਾਏ, ਭੂਤ ਪ੍ਰੇਤ ਕੱਢੇ। ਕਿ ਬੋਲਣਗੇ ਆ ਕੇ, ਉਸ ਸਮੇਂ ਬੋਲੂਗਾ, ਮੈਂ ਨਹੀਂ ਤੁਹਾਨੂੰ ਜਾਣਦਾ। ਆ ਹੁਣ ਪਾਕਿਸਤਾਨ ਤੇ ਇੰਡੀਆ ਦੀ ਲੜਾਈ ਤੋਂ ਕਈ ਪਾਸਟਰਾਂ ਨੇ ਤਾਂ ਡਿਕਲੇਅਰ ਕਰ ਦਿੱਤਾ, ਪੱਕੀ ਲੜਾਈ ਹੋਊਗੀ, ਤਬਾਹੀ ਹੋਊਗੀ, ਬਸ ਆਪਣਾ ਕਰ ਲਓ ਸਭ ਕੁਝ। ਇਹ ਝੂਠੀਆਂ ਭਵਿੱਖਬਾਣੀਆਂ ਕਰਨੇ ਵਾਲੇ, ਇਹ ਪਖੰਡ ਕਰਨ ਵਾਲੇ ਲੋਕ, ਇਹ ਕਦੇ ਵੀ ਤੁਹਾਨੂੰ ਸਵਰਗ ਵਿੱਚ ਨਹੀਂ ਲੈ ਕੇ ਜਾਣਗੇ। ਔਰ ਪ੍ਰਭੂ ਯੀਸ਼ੂ ਮਸੀਹ ਦੀ ਆਗਿਆ ਨੂੰ ਤਾਂ ਬਿਲਕੁਲ ਹੀ ਨਹੀਂ ਇਹ ਮੰਨਦੇ। ਉੱਥੇ ਲਿਖਿਆ, ਕੌਮਾਂ ਵਿੱਚ ਜਾਓ, ਜਾਤੀਆਂ ਵਿੱਚ ਜਾਓ, ਉਹਨਾਂ ਨੂੰ ਚੇਲੇ ਬਣਾਓ, ਪਿਤਾ, ਪੁੱਤਰ, ਪਵਿੱਤਰ ਆਤਮਾ ਦੇ ਨਾਂ 'ਚ ਬਪਤਿਸਮਾ ਦਿਓ। ਜਿਹੜੀਆਂ ਗੱਲਾਂ ਮੈਂ ਤੁਹਾਨੂੰ ਸਿਖਾਉਣਾ, ਉਹ ਤੁਹਾਨੂੰ ਮੰਨਣਾ ਉਹਨਾਂ ਨੂੰ ਸਿਖਾਓ। ਤੁਸੀਂ ਸੋਚ ਕੇ ਦੇਖੋ, ਨਵਾਂ ਪਾਸਟਰ ਕਦੇ ਵੀ ਨਵੀਆਂ ਕਲੀਸਿਆ ਵਿੱਚ ਨਹੀਂ ਜਾਊਗਾ, ਪੁਰਾਣਿਆਂ ਨੂੰ ਤੋੜ ਤੋਂ ਤੋੜ ਮਰੋੜ ਕੇ, ਤੋੜ ਮਰੋੜ ਕੇ, ਤੋੜ ਮਰੋੜ ਕੇ, ਇੱਥੋਂ ਤੱਕ ਕਿ ਡਬਲ ਡਬਲ ਬਪਤਿਸਮਾ ਵੀ ਦੇ ਰਹੇ ਨੇ। ਇਹਨਾਂ ਦਾ ਸੱਤਿਆਨਾਸ਼ ਹੋਊਗਾ ਮੇਰੇ ਭੈਣ ਭਰਾਵੋ, ਤੁਹਾਨੂੰ ਵੀ ਨਰਕ 'ਚ ਲੈ ਕੇ ਜਾਣਗੇ। ਔਰ ਖੁੱਲ੍ਹੇ ਰਸਤੇ ਤੇ ਜਾਣ ਵਾਲੇ, ਸਾਨੂੰ ਕੋਈ ਕਹਿ ਨਾ ਦੇਵੇ, ਧਰਨੇ ਲਾਉਣ ਵਾਲੇ ਜਿੰਨੇ ਸਾਰੇ ਨੇ ਖੁੱਲ੍ਹੇ ਰਸਤੇ ਦੇ, ਨਿੰਦਿਆ, ਚੁਗਲੀ, ਵੈਰ ਵਿਰੋਧ, ਹੁੱਲੜਬਾਜ਼ੀ ਕਰਨ ਵਾਲੇ, ਇਹ ਕਦੇ ਵੀ ਸਵਰਗ ਵਿੱਚ ਤੁਹਾਨੂੰ ਨਹੀਂ ਲਿਜਾਣਗੇ। ਪ੍ਰਭੂ ਯੀਸ਼ੂ ਮਸੀਹ ਨੇ ਕਿਹਾ, ਇੱਕ ਗੱਲ੍ਹ ਤੇ ਤੇਰੀ ਚਾਂਟਾ ਮਾਰੇ, ਦੂਸਰੀ ਗੱਲ੍ਹ ਪੇਸ਼ ਕਰ ਦੇ। ਕਦੇ ਵੀ ਪੇਸ਼ ਨਹੀਂ ਕਰਨਗੇ। ਇਹ ਛੋਟੀ ਜਿਹੀ ਗੱਲ ਕਹਿ ਦਿਓ, ਇਹਨਾਂ ਨੂੰ ਚਿੜ ਜਾਂਦੇ ਨੇ ਮਿੰਟ 'ਚ। ਇਹ ਧਰਨੇ ਤੋੜ ਫੋੜ ਕਰਨ ਦੇ ਲਈ ਬਹੁਤ ਰਾਜੀ ਨੇ। ਬੋਲੋ ਹਾਲੇਲੂਇਆ। ਇਸ ਕਰਕੇ ਸ਼ਾਂਤੀ ਦੇ ਨਾਲ ਪ੍ਰਾਰਥਨਾ ਕਰੋ। ਜੋ ਸੰਸਾਰ ਦੇ ਰੀਤੀ ਰਿਵਾਜਾਂ ਨੂੰ ਕਹਿੰਦੇ ਨੇ, ਅਸੀਂ ਤਾਂ ਜੀ ਹਰ ਇੱਕ ਚੀਜ਼ ਕਰ ਲੈਂਦੇ ਹਾਂ, ਹਰ ਇੱਕ ਜਗ੍ਹਾ ਤੇ ਜਾਂਦੇ ਹਾਂ। ਪ੍ਰਭੂ ਯੀਸ਼ੂ ਮਸੀਹ ਨੇ ਕਿਹਾ, ਪਹਿਲਾ ਪਿਆਰ ਮੈਂ ਤੇਰਾ, ਪਹਿਲਾਂ ਮੈਂ ਹੋਣਾ ਚਾਹੀਦਾ ਤੇਰੇ ਦਿਮਾਗ ਦੇ ਵਿੱਚ। ਪ੍ਰਾਰਥਨਾ ਕਰੀਏ, 90% ਲੋਕ ਜਾ ਰਹੇ ਨੇ, ਪਲੀਜ਼। ਆਮੀਨ।